ਗੁਰੂ ਸਾਹਿਬਾਨ ਸਾਨੂੰ ਆਪਣੀ ਗੁਰਬਾਣੀ ਦੇ ਵਿੱਚ ਸਮਝਾਉਂਦੇ ਹਨ ਕਿ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਸਾਡੀ ਜ਼ਿੰਦਗੀ ਦੇ ਵਿੱਚ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ। ਇੱਕ ਛੋਟੀ ਜਿਹੀ ਕਹਾਣੀ ਹੈ ਕਿ ਇੱਕ ਕਿਸਾਨ ਆਪਣੀ ਗਾਂ ਨੂੰ ਜੰਗਲ ਦੇ ਬਾਹਰ ਚਰਾ ਰਿਹਾ ਸੀ। ਉਹ ਗਾਂ ਘਾਹ ਚਰਦੀ ਚਰਦੀ ਜੰਗਲ ਦੇ ਵੱਲ ਚਲੀ ਜਾਂਦੀ ਹੈ। ਸੋ ਜੰਗਲ ਦੇ ਵਿੱਚ ਸ਼ੇਰ ਉਸ ਦਾ ਸ਼ਿਕਾਰ ਕਰਨ ਦੇ ਵਾਸਤੇ ਗਾਂ ਦੇ ਪਿੱਛੇ ਪੈ ਜਾਂਦਾ ਹੈ। ਸੋ ਗਾਂ ਆਪਣੀ ਜਾਨ ਬਚਾਉਣ ਵਾਸਤੇ ਉਹ ਸ਼ੇਰ ਦੇ ਅੱਗੇ ਦੌੜਦੀ ਹੈ ਅਤੇ ਸ਼ੇਰ ਉਸ ਗਾਂ ਦਾ ਸ਼ਿਕਾਰ ਕਰਨ ਵਾਸਤੇ ਉਹਦੇ ਪਿੱਛੇ ਪਿੱਛੇ ਦੌੜਦਾ ਹੈ। ਸੋ ਅੱਗੇ ਜਾ ਕੇ ਉਹ ਗਾਂ ਇੱਕ ਦਲਦਲ ਦੇ ਵਿੱਚ ਡਿੱਗ ਜਾਂਦੀ ਹੈ। ਉਹ ਸ਼ੇਰ ਉਸ ਦਾ ਸ਼ਿਕਾਰ ਕਰਨ ਦੇ ਵਾਸਤੇ ਪਿੱਛੇ ਹੀ ਗਾਂ ਦੇ ਛਾਲ ਮਾਰ ਦਿੰਦਾ ਹੈ। ਸੋ ਦੋਨੋਂ ਜਾਣੇ ਦਲਦਲ ਦੇ ਵਿੱਚ ਫਸ ਜਾਂਦੇ ਹਨ। ਉਹਨਾਂ ਦੋਨਾਂ ਦੇ ਵਿਚਕਾਰ ਕੁਝ ਕੁ ਫੁੱਟ ਦਾ ਫਾਸਲਾ ਹੁੰਦਾ ਹੈ ਅਤੇ ਗਾਂ ਸ਼ੇਰ ਨੂੰ ਪੁੱਛਦੀ ਹੈ ਕਿ ਤੇਰਾ ਕੋਈ ਗੁਰੂ ਹੈ? ਤਾਂ ਉਹ ਸ਼ੇਰ ਹੱਸਣ ਲੱਗ ਜਾਂਦਾ ਹੈ। ਉਹ ਕਹਿੰਦਾ ਹੈ ਕਿ ਮੈਂ ਤਾਂ ਜੰਗਲ ਦਾ ਰਾਜਾ ਹਾਂ, ਮੇਰਾ ਕੋਈ ਗੁਰੂ ਨਹੀਂ ਹੈ, ਮੈਥੋਂ ਉੱਪਰ ਦੀ ਹੋਰ ਕੋਈ ਨਹੀਂ ਹੈ, ਮੈਂ ਇਸ ਦਾ ਇਸ ਜੰਗਲ ਦਾ ਰਾਜਾ ਹਾਂ। ਤਾਂ ਗਊ ਸ਼ੇਰ ਦੀ ਗੱਲ ਸੁਣ ਕੇ ਹੱਸਣ ਲੱਗ ਜਾਂਦੀ ਹੈ ਅਤੇ ਸ਼ੇਰ ਨੂੰ ਕਹਿੰਦੀ ਹੈ ਕਿ ਮੇਰਾ ਗੁਰੂ ਹੈ, ਉਹ ਮੈਨੂੰ ਲੱਭਦਾ ਲੱਭਦਾ ਇਸ ਜੰਗਲ ਦੇ ਵਿੱਚ ਆਵੇਗਾ ਅਤੇ ਮੈਨੂੰ ਇਸ ਦਲਦਲ ਦੇ ਵਿੱਚੋਂ ਕੱਢ ਕੇ ਲੈ ਜਾਵੇਗਾ, ਪਰ ਤੇਰਾ ਕੋਈ ਗੁਰੂ ਨਹੀਂ ਹੈ, ਤੂੰ ਇਸ ਦਲਦਲ ਦੇ ਵਿੱਚ ਹੀ ਫਸ ਕੇ ਮਰ ਜਾਵੇਗਾ। ਇਸੇ ਕਰਕੇ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ ਕਿ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਸਾਡੀ ਜ਼ਿੰਦਗੀ ਦੇ ਵਿੱਚ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ। ਗੁਰੂ ਸਾਨੂੰ ਹਨੇਰੇ ਦੇ ਵਿੱਚੋਂ ਕੱਢ ਕੇ ਗਿਆਨ ਦਾ ਪ੍ਰਕਾਸ਼ ਦਿੰਦਾ ਹੈ, ਸਾਨੂੰ ਗਿਆਨ ਦੀ ਸੋਝੀ ਦਿੰਦਾ ਹੈ। ਸੋ ਇਸ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ।